ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਠੀਕ ਹੋਵੋਗੇ। ਮੇਲਿਆਂ ਦੇ ਵਿੱਚ ਜੋ ਸੁੱਖਾ ਰਗੜ ਕੇ ਕੱਲਾ ਪਿਆਇਆ ਜਾਂਦਾ, ਉਹਦੇ ਯਾਰ ਨੁਕਸਾਨ ਬਹੁਤ ਨੇ, ਉਹਨੂੰ ਰੋਕਣ ਵਾਲੇ ਬਹੁਤ ਘੱਟ ਨੇ। ਆਮ ਨੌਜਵਾਨ ਜ਼ਿਆਦਾ ਪੀੜ੍ਹੀ ਦੇ ਅਠਾਰਾਂ ਵੀਹ ਸਾਲ ਦੇ ਬੱਚੇ ਉਸ ਨੂੰ ਬਹੁਤ ਜ਼ਿਆਦਾ ਪੀਂਦੇ ਨੇ। ਬਾਕੀ ਆ ਵੀਰ ਨੇ ਕਿਸ ਤਰ੍ਹਾਂ ਸਿੰਘਾਂ ਨੇ ਰੋਕਿਆ, ਉਹ ਆਪਾਂ ਅੱਗੇ ਵੀਡੀਓ ਦੇ ਵਿੱਚ ਵੇਖਦੇ ਹਾਂ।
ਆ ਮਾਤਾ, ਆ ਵੇਖੋ, ਆ ਪੀਰਾਂ ਦੀ ਫੋਟੋ।
ਉਹ ਜਿੰਦਾ ਉਹ ਵੇਖੋ,
ਆ ਵੇਖੋ।
ਜਾ ਵੀ ਲੈ ਚੱਲਿਆ ਲਿਆ।
ਕਿਹੜੇ ਗੁਰੂ ਹੈ ਇਹ? ਕੌਣ ਆ? ਆ ਕੌਣ ਗੁਰੂ ਆ?
ਮੈਂ ਦੱਸ ਇਹਦੇ ਨੂੰ ਕੀ ਲੈਣਾ ਸੀ?
ਉਹ ਬਾਬਾ ਜੀ, ਨਹੀਂ ਨਹੀਂ, ਕੱਲ ਦੀ ਗੱਲ ਸੁਣੋ, ਮੈਂ ਤੁਹਾਨੂੰ ਦੱਸਦਾ।
ਯਾਰ,
ਕੱਲ ਨੂੰ ਕਹਿੰਦੇ ਇੱਕੋ ਹੀ ਆਵਾਜ਼ ਆਏਗੀ
ਕੱਲ ਨੂੰ। ਪਹਿਲਾਂ ਫੋਟੋਆਂ ਵੇਖੋ, ਇੱਕ ਮਿੰਟ, ਪਹਿਲਾਂ ਫੋਟੋਆਂ ਵੇਖੋ। ਇੱਕ ਮਿੰਟ ਬਾਬਾ ਜੀ, ਇੱਧਰ ਵੇਖਿਓ, ਆ ਵੇਖਿਓ ਧਿਆਨ ਨਾਲ।
ਆ ਬਾਬਾ ਵਡਭਾਗ ਸਿੰਘ ਦੀ ਜੀ, ਆ ਗੁਰੂ ਗੋਬਿੰਦ ਸਿੰਘ ਮਹਾਰਾਜ।
ਚਲੋ ਇੱਧਰ ਵੇਖੋ।
ਸਾਰੇ ਸਹੀ ਨੇ।
ਇੱਥੇ ਸ਼੍ਰੋਮਣੀ ਕਮੇਟੀ ਦੇ ਕਿਸੇ ਬੰਦੇ ਦਾ ਧਿਆਨ ਨਹੀਂ ਗਿਆ।
ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ ਨੇ।
ਉਹ ਲੱਖ ਲਾਹਨਤ ਤੇ ਯਾਰ ਸਾਡੇ ਤੇ, ਜਿਹੜੇ ਅਸੀਂ ਗੁਰੂ ਘਰ ਦੇ ਕੂਕਰ ਹੋ ਕੇ ਸਾਰਾ ਦਿਨ ਇੱਥੇ ਏਸੀਆਂ ਦੇ ਵਿੱਚ ਬਹਿ ਕੇ। ਬਾਬਾ ਜੀ, ਇੱਕ ਮਿੰਟ ਬੇਨਤੀ ਸੁਣਿਓ, ਇੱਕ ਬੇਨਤੀ ਸੁਣਿਓ, ਮੇਰੀ ਮੇਰੀ ਬੇਨਤੀ ਸੁਣਿਓ। ਮੈਂ ਸ਼ੁਰੂ ਸ਼੍ਰੋ ਸ਼੍ਰੋਮਣੀ ਕਮੇਟੀ ਦੇ ਸ਼੍ਰੋਮਣੀ ਕਮੇਟੀ ਅੱਗੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ।
ਖੜ ਜਾ ਵੀਰ, ਕੀ
ਮੈਂ ਅ, ਇਹਨਾਂ ਭਰਾਵਾਂ ਨੂੰ ਮੈਂ ਆਪਣੇ ਆਪਣੇ ਮੈਂ ਆਪਣੇ ਭਰਾਵਾਂ ਨੂੰ ਇੱਕ ਗੁਜ਼ਾਰ ਆਪਣੇ ਭਰਾਵਾਂ ਨੂੰ ਇੱਕ ਗੁਜ਼ਾਰਿਸ਼ ਕਰਦਾ, ਮੈਂ ਗੁਜ਼ਾਰਿਸ਼ ਕਰਦਾ ਮੇਰੇ ਵੀਰ ਦੇ ਮੇਰੇ ਵੀਰ ਦੇ ਨਾਲ ਨਾਲ ਮੇਰੇ ਮੇਰੇ ਵੀਰ ਦੇ ਨਾਲ ਨਾਲ ਮੈਂ- ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਯਾਰ ਆਪਣੇ ਬੱਚਿਆਂ ਨੂੰ ਕੀ ਸਿੱਖਿਆ ਦੇ ਰਹੇ ਆ ਕਿ ਪੱਪੂ ਘੋਟੇ ਵਾਲਾ, ਉਹ ਯਾਰ ਸਰਦਾਰ ਬੰਦਾ ਹੋ ਕੇ ਇਹੋ ਜਿਹੀਆਂ ਲਾਹਨਤਾਂ ਕੁੱਤੇ ਕੰਮ ਕਰੇ ਤੇ ਲੱਖ ਲਾਹਨਤ ਤੇ ਸਾਡੇ ਤੇ, ਸਾਡੀ ਸਿੱਖੀ ਤੇ।
ਮੇਰਾ ਹੀ ਭਰਾ ਆ ਉਹ, ਮੇਰਾ ਹੀ ਭਰਾ ਆ। ਭਰਾ ਦੇ ਲਾਗੇ ਤੇ ਖਲੋਣਾ ਕਿ ਨਹੀਂ ਹੁਣ?
ਤੇ ਮੇਰੇ ਸਾਰੇ ਆ ਜਿਹੜੇ ਮੇਰੇ ਭਰਾ ਸਤਿਕਾਰਯੋਗ ਸ਼੍ਰੋਮਣੀ ਕਮੇਟੀ ਦੇ ਵਿੱਚ ਲੱਖਾਂ ਰੁਪਈਆ ਜਿਹੜਾ ਗੁਰੂ ਘਰਾਂ ਦੇ ਵਿੱਚੋਂ ਲੈ ਕੇ ਜਾ ਰਹੇ ਆ, ਗੁਰੂ ਘਰਾਂ ਚੋਂ ਲੈ।
ਬਾਕੀ ਇਸ ਬਾਰੇ ਤੁਹਾਡੀ ਕੀ ਰਾਏ ਹੈ, ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸ ਸਕਦੇ ਹੋ।